ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਆਪਾਂ ਪਹੁੰਚੇ ਸੀ ਜੀ ਪਿੰਡ ਫੇਰੂਕੇ, ਜ਼ਿਲ੍ਹਾ ਹੈਗਾ ਜੀ ਫਿਰੋਜ਼ਪੁਰ, ਤਹਿਸੀਲ ਹੈਗਾ ਜੀਰਾ। ਬਾਈ ਹੁਣਾਂ ਕੋਲੇ ਤਿੰਨ ਚਾਰ ਟਰੈਕਟਰ ਨੇ ਜੀ। ਸਭ ਤੋਂ ਪਹਿਲਾਂ ਖੜਾ ਜੀ ਸਵਰਾਜ ਦੋ ਹਜ਼ਾਰ ਸੋਲਾਂ ਮਾਡਲ, ਪੰਜ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਪਹਿਲੇ ਘਰ ਦਾ ਟਰੈਕਟਰ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਦੱਸੋ ਜੀ ਇਸ ਟਰੈਕਟਰ ਬਾਰੇ।
ਇਹ ਬਾਈ ਜੀ ਪਹਿਲੇ ਘਰ ਦਾ ਦੋ ਹਜ਼ਾਰ ਸੋਲਾਂ ਮਾਡਲ ਆ।
ਠੀਕ ਹੈ ਜੀ।
ਹਾਂਜੀ, ਸਾਰਾ ਓਰੀਜਨਲ ਆ ਜੀ।
ਠੀਕ ਹੈ ਜੀ।
ਨਵੇਂ ਟਾਇਰ ਆ ਜੀ ਐਮਆਰਐਫ ਦੇ।
ਠੀਕ ਹੈ ਜੀ।
ਹਾਂਜੀ।
ਇਹ ਰੇਟ ਕੀ ਹੈ ਜੀ ਇਹਦਾ?
ਰੇਟ ਹੀ ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਕਰਦੇ ਆ।
ਠੀਕ ਹੈ, ਡਬਲ ਕਲੱਚ ਹੈ ਜੀ?
ਡਬਲ ਕਲੱਚ ਹੈ, ਸਾਰਾ ਸਮਾਨ ਨਾਲ ਆ।
ਠੀਕ, ਕਾਗਜ਼ ਪੱਤਰ ਜੀ?
ਬਿਲਕੁਲ ਓਕੇ ਆ ਜੀ।
ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂ ਬਾਈ?
ਬਿਲਕੁਲ ਨਹੀਂ ਵੀਰ ਜੀ।
swaraj ਅੱਠ ਸੌ ਪਚਵੰਜਾ ਜੀ, ਹੈ ਨਾ?
ਹਾਂਜੀ।
ਤੇ
ਜ਼ੀਰੋ ਪੰਜ ਨੰਬਰ ਫਿਰੋਜ਼ਪੁਰ ਦਾ ਜੀ।
ਲੋਕਲ ਫਿਰੋਜ਼ਪੁਰ ਦਾ ਨੰਬਰ ਆ ਜੀ।
ਹਾਂਜੀ। ਹਾਂਜੀ।
ਕਰ ਲਓ ਚੈੱਕ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਵਾਹ ਕੇ ਲਈ ਜਾ ਸਕਦਾ ਵੀਰ।
ਠੀਕ ਆ, ਕੋਈ ਟੱਚਿੰਗ ਟੁਚਿੰਗ ਤਾਂ ਨਹੀਂ ਹੈ ਜੀ?
ਹੋਰਾ ਜਿੰਨੀ ਨੇ ਵੀਰੇ, ਅਨਸੀਲ ਹੈ ਜੀ।
ਹਾਂ, ਇੰਜਨ ਤੇ ਮਰਾ ਕਰ ਸਕਦੇ ਹੋ ਚੈੱਕ।
ਆ ਵੀ ਓਕੇ ਆ ਬਿਲਕੁਲ।
ਬਿਲਕੁਲ ਨਵੀਂ ਹਾਲਤ ਦਾ ਟਰੈਕਟਰ ਆ ਜੀ, ਕੰਡੀਸ਼ਨ ਬਹੁਤ ਚੰਗੀ ਪਈ ਆ। ਰਿਵਰਸ ਪੀਟੀਓ ਹੈ ਇਹ?
ਹਾਂਜੀ ਹਾਂਜੀ ਵੀਰੇ।
ਰਿਵਰਸ ਪੀਟੀਓ ਆ ਜੀ। ਅੱਛਾ, ਕਿੰਨੇ ਦਾ ਛੱਡਣਾ ਬਾਈ ਜੀ ਇਹ?
ਇਹ ਬਾਈ ਛੱਡ ਦਿਆਂਗੇ ਪੰਜ ਦਸ ਦਾ।
ਪੰਜ ਦਸ ਦਾ, ਮਤਲਬ ਕਿ ਜਿਹੜਾ ਬੰਦਾ ਵੀਡੀਓ ਦੇਖ ਕੇ ਜਾਊਗਾ, ਉਹਨੂੰ ਤਕਰੀਬਨ ਸਿੱਧਾ ਹੀ ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਆ।
ਹਾਂਜੀ ਹਾਂਜੀ, ਦੀਵਾਲੀ ਆਫਰ।
ਦੀਵਾਲੀ ਤੇ ਜੀ।
ਹਾਂਜੀ।
ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ, ਟਰੈਕਟਰ ਛੱਡਣ ਵਾਲਾ ਨਹੀਂ। ਤੇ ਦੂਜੇ ਟਰੈਕਟਰ ਕਿਹੜੇ ਨੇ ਬਾਈ ਜੀ? ਆ
ਦੂਸਰਾ ਜੀ ਫਾਰਮ ਟਰੱਕ ਸੱਠ ਹੈ ਜੀ ਇੱਕ ਆਪਣਾ।
ਫਾਰਮ ਟਰੈਕ ਖੜਾ ਜੀ।
ਹਾਂਜੀ।
ਇਹਦੇ ਬਾਰੇ ਦੱਸੋ ਜੀ, ਕਿਹੜਾ ਮਾਡਲ ਆ ਤੇ ਕੀ ਕੰਡੀਸ਼ਨ?
ਦੋ ਹਜ਼ਾਰ ਨੌ ਮਾਡਲ ਆ ਜੀ।
ਦੋ ਹਜ਼ਾਰ ਨੌ ਮਾਡਲ ਆ ਜੀ।
ਹਾਂਜੀ।
ਡਿਮਾਂਡ ਕੀ ਹੈ ਜੀ ਇਹਦੀ?
ਇਹਦੀ ਡਿਮਾਂਡ ਹੈ ਜੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਇਹਦਾ ਇੰਜਣ ਗੇਅਰ ਓਕੇ ਪੈਸੇ ਆ।
ਇੰਜਨ ਗੇਅਰ ਜੀ? ਹੱਸਾ ਹੁੱਸਾ ਕੋਈ ਲੀਕੇਜ ਤਾਂ ਨਹੀਂ ਹੈ ਬਾਈ ਜੀ?
ਨਹੀਂ ਨਹੀਂ ਜੀ।
ਟਾਇਰਾਂ ਦੀ ਹਾਲਤ ਕੀ ਹੈ ਜੀ ਇਹਦੀ?
ਟਾਇਰ ਹੀ ਅੱਸੀ ਪੈਸੇ ਆਈ ਚਾਰੇ।
ਅੱਸੀ ਪੈਸੇ, ਮਗਰਾੜ ਮਗਰੂੜ ਪੂਰੇ ਵਧੀਆ ਪਏ ਨੇ?
ਹਾਂਜੀ ਹਾਂਜੀ, ਬਿਲਕੁਲ ਸਾਰਾ ਓਰੀਜਨਲ ਆ ਬਾਈ ਜੀ।
ਰਿਮ ਵੀ ਓਰੀਜਨਲ ਨੇ ਜੀ।
ਹਾਂਜੀ।
ਟਰੈਕਟਰ ਦੇ ਟਾਇਰ ਨਾਲ ਦੇ ਨੇ ਜੀ ਇਹ?
ਹਾਂਜੀ ਹਾਂ, ਨਹੀਂ, ਨਾਲ ਦੇ ਨਹੀਂ, ਦੁਬਾਰਾ ਚੜਾਏ।
ਅੱਛਾ, ਦੁਬਾਰਾ ਚੜੇ ਹੋਏ ਨੇ। ਅਹ ਕਿਹੜੀ ਪਾਰਟੀ ਹੈ ਜੀ ਇਹ?
First quality.
First party.
ਹਾਂਜੀ।
ਠੀਕ ਆ, ਤੇ ਕਾਪੀ ਕਿਹੜੀ ਹੈ ਜੀ ਆਪਣੀ ਇਹ?
ਕਾਪੀ ਇਹਦੀ ਨਾਰਮਲ ਪੇਜਾਂ ਲਈ ਹੈ ਜੀ।
ਨਾਰਮਲ ਕਾਗਜ਼ ਵਾਲੀ ਗਰੰ- ਅਹ ਦੂਜੀ ਕਾਗਜ਼ ਹੁੰਦਾ ਜਿਹੜਾ।
ਹਾਂਜੀ ਹਾਂਜੀ।
ਲਾਈਵ ਪੀਟੀਓ ਆ, ਕਰ ਲਓ ਚੈੱਕ। ਟਰੈਕਟਰ ਇਹ ਵੀ ਬਹੁਤ ਸੋਹਣੀ ਹਾਲਤ ਦਾ, ਇਹ ਵੀ ਛੱਡਣ ਵਾਲਾ ਨਹੀਂ ਜੀ। ਇਹਦਾ ਕੀ ਰੇਟ ਦੱਸਿਆ ਸੀ ਬਾਈ ਜੀ?
ਇਹ ਬਾਈ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਤੇ ਦੇਣਾ ਕਿੰਨੇ ਦਾ ਜੀ?
ਦੋ ਲੱਖ ਸੱਤਰ ਹਜ਼ਾਰ ਰੁਪਏ ਦਾ ਲਾਸਟ ਦੇ ਦਿਆਂਗੇ।
ਦੋ ਲੱਖ ਸੱਤਰ ਹਜ਼ਾਰ ਰੁਪਏ ਦਾ ਲਾਸਟ ਦੇ ਦਾਂਗੇ ਬਾਈ ਜੀ ਕਹਿੰਦੇ।
ਇੰਜਣ ਦੀ ਫੁੱਲ ਗਾਰੰਟੀ ਆਪਣੀ, ਵਾਹ ਕੇ ਲਿਜਾ ਸਕਦਾ ਵੀਰ।
ਠੀਕ ਹੈ ਜੀ, ਠੀਕ ਹੈ ਜੀ। ਇਹ ਨੰਬਰ ਕਿੱਥੋਂ ਦਾ ਜੀ ਇਹਦਾ?
ਇਹਦਾ ਪੀਬੀ ਛੱਬੀ ਨੰਬਰ ਹੈ ਜੀ।
ਠੀਕ ਹੈ, ਠੀਕ ਹੈ, ਹੈ ਪੰਜਾਬ ਦਾ ਹੀ ਹੈ?
ਪੰਜਾਬ ਦਾ ਹੀ ਹੈ ਜੀ।
ਠੀਕ ਹੈ ਜੀ, ਠੀਕ ਆ। ਕੰਡੀਸ਼ਨ ਬਹੁਤ ਸੋਹਣੀ ਹੈ ਮਿੱਤਰੋ, ਇਹ ਛੱਡਣ ਵਾਲੀ ਨਹੀਂ ਆਫਰ ਹੈਗੀ। ਦੀਵਾਲੀ ਤੇ ਸਪੈਸ਼ਲ ਡਿਸਕਾਊਂਟ ਕਰੇ ਨੇ ਬਾਈ ਜੀ ਨੇ। ਅੱਗੇ ਆ ਜਾਓ ਜੀ, ਅੱਗੇ ਕਿਹੜਾ?
ਇੱਕ ਹੀ ਆਪਣਾ ਫਾਰਮ ਟਰੱਕ ਸੱਠ ਹੈ ਜੀ, ਸੁਪਰ ਮੈਕਸ।
ਅੱਛਾ ਜੀ, ਫਾਰਮ ਟਰੈਕ ਸੱਠ ਖੜਾ ਸੁਪਰ ਮੈਕਸ।
ਹਾਂਜੀ। ਹਾਂਜੀ, ਦੋ ਹਜ਼ਾਰ ਤੇਰਾਂ ਦੇ ਬਾਰ੍ਹਵੇਂ ਮਹੀਨੇ ਚ ਆਇਆ, ਕਾਪੀ ਚੌਦਾਂ ਦੀ ਹੈ ਜੀ।
ਅੱਛਾ ਜੀ, ਤੇਰਾਂ ਦੇ ਬਾਰ੍ਹਵੇਂ ਮਹੀਨੇ ਚ ਆਇਆ, ਦਸੰਬਰ ਚ।
ਬਾਰ੍ਹਵੇਂ ਮਹੀਨੇ ਚ ਆਇਆ, ਹਾਂਜੀ।
ਠੀਕ ਹੈ, ਯਾਨੀ ਕਿ ਚੌਦਾਂ ਚ ਕਾਪੀ ਆਈ ਆਪਣੇ ਕੋਲੇ।
ਚੌਦਾਂ ਦੀ ਹੈ, ਹਾਂਜੀ।
ਡਬਲ ਕਲੱਚ ਹੈ ਜੀ। ਟਰੈਕਟਰ ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦਾ, ਐਮਆਰਐਫ ਦੇ ਟਾਇਰ ਨੇ।
ਨਾਲ ਦੇ ਟਾਇਰ ਆ ਬਾਈ ਜੀ।
ਕਰ ਲਓ ਚੈੱਕ, ਰਿਮ ਰੂਮ ਪੂਰੇ ਵਧੀਆ ਪਏ ਨੇ, ਕੋਈ ਮਗਰਾੜ ਨਹੀਂ ਜੰਗਿਆ ਹੋਇਆ।
ਹਾਂਜੀ, ਫੁੱਲ ਗਾਰੰਟੀ ਹੈ ਟਰੈਕਟਰ ਦੀ।
ਬਾਕੀ ਬਾਕੀ- ਠੀਕ ਹੈ ਜੀ।
ਸਾਰਾ ਅਨਸੀਲਡ ਹੈ ਜੀ।
ਕਰ ਲਓ ਚੈੱਕ ਜੀ।
ਰੀਟਾਂ ਦੀ ਅੱਜ ਨਵੀਂ ਹੈ ਜੀ।
ਅਨਸੀਲਡ ਅਨਸੀਲਡ ਟਰੈਕਟਰ ਆ ਜੀ, ਕੰਡੀਸ਼ਨ ਬਹੁਤ ਸੋਹਣੀ ਪਈ ਆ ਟਰੈਕਟਰ ਦੀ। ਕਰ ਸਕਦੇ ਹੋ ਚੈੱਕ,
ਜਿੰਨਾ ਵੀ ਆ ਬਾਈ ਜੀ, ਆ ਮਾੜੀ ਮੋਟੀ ਟੱਚਿੰਗ ਆ, ਡੈਂਟ ਪਏ ਆ ਜੀ, ਸਾਰਾ ਰੀਜਨਲ ਆ।
ਜੋ ਵੀ ਹੈ ਓਰੀਜਨਲ ਹੀ ਆ, ਉਵੇਂ ਹੀ ਛੱਡਿਆ ਹੋਇਆ, ਕੋਈ ਪੇਂਟ ਪੂੰਟ ਦਾ ਨਹੀਂ ਵੱਜਿਆ ਹੋਇਆ।
ਹਾਂਜੀ ਹਾਂਜੀ, ਪਿੱਛੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ। ਨਹੀਂ ਵੀਰੇ, ਸਾਰਾ ਰੀਜਨਲ।
ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ ਜੀ, ਮਾਰ ਲਓ।
ਇਹਦਾ ਪੀਵੀ ਛਿਆਲੀ ਤਰਨ ਤਾਰਨ ਦਾ ਨੰਬਰ ਹੈ, ਫਸਟ ਓਨਰ ਹੈ ਜੀ।
ਨਹੀਂ, ਡਬਲ ਕਲੱਚ ਆ ਜੀ, ਹਨਾ?
ਹਾਂਜੀ, ਖੁੱਲਵੇਂ ਹਿੱਸੇ ਵਾਲਾ ਜੀ।
ਡਬਲ ਕਲੱਚ ਆ ਜੀ, ਹਾਈ ਕਪੈਸਿਟੀ ਲਿਫਟ ਆਈ ਹੈ ਜੀ, ਕਰ ਸਕਦੇ ਹੋ ਚੈੱਕ।
ਹਾਂਜੀ,
ਤਰਨ ਤਾਰਨ ਦਾ ਨੰਬਰ ਆ ਜੀ, ਤੇਰਾਂ ਮਾਡਲ ਆ, ਪੂਰਾ ਚਾਰ ਲੱਖ ਰੁਪਏ ਟਰੈਕਟਰ ਦਾ ਰੇਟ ਆ। ਤੇ ਛੱਡਣਾ ਕਿੰਨੇ ਦਾ ਬਾਈ ਜੀ ਇਹ?
ਇਹ ਬਾਈ ਜੀ ਲਾਸਟ ਇੱਕੋ ਰੇਟ ਦੀਵਾਲੀ ਆਫਰ ਹੀ ਹੈ ਜੀ, ਦੋ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ ਸੱਤ ਛੱਡ ਦਿਆਂਗੇ।
ਕਿੰਨਾ? ਲਓ ਜੀ, ਇਹਦੇ ਤੇ ਵੀ ਬਾਈ ਨੇ ਤਕਰੀਬਨ ਸਿੱਧਾ ਹੀ ਤੀਹ ਹਜ਼ਾਰ ਰੁਪਏ ਡਿਸਕਾਊਂਟ ਕਰਤਾ, ਤਿੰਨ ਸੱਤਰ ਦਾ ਦੇ ਦਾਂਗੇ ਕਹਿੰਦੇ ਵੀ। ਬਾਕੀ ਜਿਹੜਾ ਵੀ ਬੰਦਾ ਵੀਡੀਓ ਦੇਖ ਕੇ ਜਾਊਗਾ, ਬਾਈ ਜੀ ਉਹਨਾਂ ਦਾ ਹੋਰ ਵੀ ਮਾਣ ਤਾਣ ਕਰ ਦੇਣਗੇ। ਨੰਬਰ ਬੋਲ ਦਿਓ ਬਾਈ ਜੀ ਆਪਣਾ।
ਆਪਣਾ ਨੰਬਰ ਆ ਬਾਈ ਜੀ ਅਠਾਨਵੇਂ ਪੰਜ ਅਠਵੰਜਾ ਬਾਈ ਜ਼ੀਰੋ ਛਪੰਜਾ ਜੀ।
ਅਠਾਨਵੇਂ ਪੰਜ ਅਠਵੰਜਾ ਬਾਈ ਜ਼ੀਰੋ ਛਪੰਜਾ।
ਹਾਂਜੀ ਹਾਂਜੀ, ਪਿੰਡ ਫੇਰੂਕੇ, ਤਹਿਸੀਲ ਬਾਈ ਜ਼ੀਰੋ ਛਪੰਜਾ ਜੀ।
ਦੁਬਾਰਾ ਫੇਰ ਬੋਲ ਦਿਓ ਜੀ। ਅਠਾਨਵੇਂ ਪੰਜ ਅਠਵੰਜਾ ਬਾਈ ਜ਼ੀਰੋ ਛਪੰਜਾ।
ਹਾਂਜੀ, ਪਿੰਡ ਫੇਰੂਕੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਲਓ ਜੀ, ਪਿੰਡ ਫੇਰੂਕੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ।
ਓਕੇ, ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ
ਨੇੜੇ ਤੇੜੇ ਦੇ ਬਾਈ ਨਾਲ ਕੰਟੈਕਟ ਕਰ ਸਕਦੇ ਨੇ। ਤਿੰਨ ਚਾਰ ਟਰੈਕਟਰ ਆ ਬਾਈ ਕੋਲੇ, ਹੋਰ ਵੀ ਹੁੰਦੇ ਨੇ ਜੀ ਆਪਣੇ ਕੋਲ?
ਹਾਂਜੀ ਹਾਂਜੀ ਬਾਈ ਜੀ।
ਘਰੇ ਹੁੰਦੇ ਨੇ ਹੋਰ?
ਹਾਂਜੀ ਹਾਂਜੀ,
ਲਓ ਜੀ, ਬਾਈ ਕੋਲੇ ਹੋਰ ਵੀ ਟਰੈਕਟਰ ਖੜੇ ਹੁੰਦੇ ਨੇ। ਜਿਹੜਾ ਬਈ ਮੇਰਾ ਵੀਰ ਵੀਡੀਓ ਦੇਖ ਕੇ ਜਾਂਦਾ, ਉਹਨੂੰ ਹੋਰ ਵੀ ਡਿਸਕਾਊਂਟ ਕਰ ਦਿੱਤਾ ਜਾਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਕਿਸਾਨ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ।
ਓਕੇ ਵੀਰ ਜੀ।